ਅੱਜ ਨਾ ਮਿੱਤਰੋ ਆਪਾਂ ਖੜੇ ਆ ਪਿੰਡ ਜੋਧਪੁਰ ਦੇ ਵਿੱਚ ਬਾਈ ਗੁਰਪ੍ਰੀਤ ਕੋਲੇ। ਆਪਾਂ ਸਾਰਿਆਂ ਨੇ ਰਲ ਮਿਲ ਕੇ ਨਾ ਇਹ ਭਰਾ ਦੀ ਇੱਕ ਮਦਦ ਕਰਨੀ ਹੈ। ਮਦਦ ਕੋਈ ਇਹ ਨਹੀਂ ਵੀ ਮੈਂ ਤੁਹਾਡੇ ਤੋਂ ਕੋਈ ਪੈਸਾ ਮੰਗ ਰਿਹਾ ਹਨਾ ਜਾਂ ਕੋਈ ਹੋਰ ਪ੍ਰਤੀ ਨਹੀਂ, ਮਦਦ ਕਰਨੀ ਕਿਹੜੇ ਕੰਮ ਦੇ ਵਿੱਚ ਹੈ। ਤੇ ਬਾਈ ਨੇ ਟਰੈਕਟਰ ਸੇਲ ਕਰਤਾ ਸੀ ਬਾਈ ਕਿੰਨੇ ਸਾਲ ਦੇ ਵਿੱਚ?
ਆਪਾਂ ਬਾਈ ਚ ਕਰਿਆ ਸੀ ਲਾਸਟ ਚ।
ਦੋ ਹਜ਼ਾਰ ਬਾਈ ਦੇ ਲਾਸਟ ਦੇ ਵਿੱਚ ਸੇਲ ਕੀਤਾ ਸੀ।
ਬਿਲਕੁਲ ਬਿਲਕੁਲ ਜੀ, ਹਾਂਜੀ।
ਤੇ ਅੱਜ ਤੀਜਾ ਸਾਲ ਲੱਗ ਗਿਆ ਹਨਾ?
ਤੀਜਾ ਲੱਗ ਗਿਆ ਜੀ। ਹਾਂ, ਟਰੈਕਟਰ ਵੀਰੇ ਸੱਤ ਸੌ ਪੈਂਤੀ ਸੀ, ਨੜਿਨਵੇਂ ਦੇ ਮਾਰ ਕੇ ਸੀ, ਦੋ ਹਜ਼ਾਰ ਦੀ ਕਾਪੀ ਸੀ ਉਹਦੀ।
ਟਰੈਕਟਰ ਕਿਹੜਾ ਸੀ ਵੀਰੇ? ਦੋ ਹਜ਼ਾਰ ਚ ਆਰਸੀ ਬਣੀ ਹੋਈ ਹੈ।
ਹਾਂ, ਉਹਦਾ ਪੀ ਬੀ ਤੇਰਾਂ ਐਚ ਉਨਾਸੀ ਦਸ ਨੰਬਰ ਸੀ, ਸੰਗਰੂਰ ਦਾ ਨੰਬਰ ਸੀ।
ਉਹਦਾ ਨੰਬਰ ਕਿੰਨਾ ਸੀ? ਪੀ ਬੀ ਤੇਰਾਂ ਐਚ ਉਨਾਸੀ ਦਸ।
ਐਚ ਉਨਾਸੀ ਦਸ। ਹਾਂਜੀ।
ਓਕੇ, ਤੇ ਤੁਸੀਂ ਕਿੱਥੇ ਵੇਚਤਾ ਸੀ ਬਾਈ?
ਆਪਾਂ ਵੇਚਤਾ ਵੀਰੇ ਉਹ ਆਪਾਂ ਜੌਂਡੀਅਰ ਵਾਲਿਆਂ ਦੇ ਕਟਾਤਾ ਸੀ।
ਓਕੇ, ਜੌਂਡੀਅਰ ਏਜੰਸੀ ਚ ਕਟਾਇਆ ਸੀ।
ਹਾਂ, ਏਜੰਸੀ 'ਚ ਕਟਾਤਾ ਸੀ।
ਹਾਂਜੀ।
ਉਸ ਤੋਂ ਬਾਅਦ ਉਹ ਗੁਰਪ੍ਰੀਤ ਕੋਲੇ ਚੱਲ ਗਿਆ ਸੀ, ਉਸ ਤੋਂ ਬਾਅਦ ਹੰਡਿਆਏ, ਹੰਡਿਆਏ ਤੋਂ ਬਾਅਦ ਚੀਮੇ ਚੱਲ ਗਿਆ, ਚੀਮੇ ਤੋਂ ਬਾਅਦ ਰਾਏਸਰ ਚੱਲ ਗਿਆ, ਰਾਏਸਰ ਤੋਂ ਬਾਅਦ ਕਠਾਲੇ ਚੱਲ ਗਿਆ।
ਹੰਡਿਆਏ। ਹਾਂਜੀ ਹਾਂ ਹਾਂਜੀ, ਕਠਾਲੇ ਚੱਲ ਗਿਆ।
ਕਠਾਲੇ ਜਾ ਕੇ ਜਾਣੀ ਉਹ ਬੰਦੇ ਸਾਨੂੰ ਕੋਈ ਉਹਨਾਂ ਨੇ ਗੱਲ ਨਹੀਂ ਪਾਈ, ਉਦੋਂ ਕਹਾਣੀ ਪਤਾ ਲੱਗਿਆ।
ਮਤਲਬ ਉਦੋਂ ਗਾਹਾਂ ਆਪਾਂ ਨੂੰ ਪਤਾ ਨਹੀਂ ਲੱਗਿਆ। ਤੇ ਲੈ ਮਿੱਤਰ ਉਦੋਂ ਗਾਹਾਂ ਨਾ ਹੁਣ ਆਪਾਂ ਨੇ ਪਤਾ ਕਰਨਾ, ਬਾਈ ਉਹਨਾਂ ਨੂੰ ਕਿਹੜਾ ਪਤਾ ਲੱਗਿਆ ਤੇ ਕਹਿੰਦੇ ਕਠਾਲੇ ਵਗ ਗਿਆ ਵੀ ਆਪਾਂ ਉਹ ਟਰੈਕਟਰ ਲੈਣਾ ਨਾ, ਹਨਾ।
ਲੈਣਾ ਵੀਰੇ, ਲੈਣਾ, ਬਿਲਕੁਲ ਲੈਣਾ।
ਓਕੇ, ਤੇ ਉਹਦਾ ਕਲਰ ਹੈਗਾ ਸੀ ਨੀਲਾ ਤੇ ਚਿੱਟਾ।
ਹਾਂ, ਬਸ ਉਹੀ ਐਫ ਟਰੈਕਟਰ ਸੀਗਾ ਚਾਰ ਗੇਅਰਾਂ ਵਾਲਾ।
ਹਾਂ, ਐਫੀ ਟਰੈਕਟਰ ਸੀ। ਹਾਂ, ਲੈ ਮਿੱਤਰੋ ਵੀਡੀਓ ਸ਼ੇਅਰ ਕਰੋ, ਕਠਾਲੇ ਤੱਕ ਪਹੁੰਚਾ ਦਿਓ, ਤੇ ਜਿਹੜੇ ਸੱਜਣ ਲਵੇ ਜਾ ਕਰ ਅੱਜ ਕੱਲ ਹੈਗਾ ਉਹਦੇ ਤੱਕ ਵੀਡੀਓ ਤੁਸੀਂ ਸ਼ੇਅਰ ਕਰਕੇ ਪਹੁੰਚਾਓ। ਨੰਬਰ ਆਪਾਂ ਸਕਰੀਨ ਤੇ ਚਲਾਤਾ ਤੇ ਨਾਲ ਬਾਈ ਦਾ ਨੰਬਰ ਵੀ ਲਿਖਤਾ। ਜੇ ਕਿਸੇ ਸੱਜਣ ਨੂੰ ਇਹ ਟਰੈਕਟਰ ਬਾਰੇ ਪਤਾ ਲੱਗਦਾ ਬਾਈ, ਜਿੰਨੇ ਕ ਅਗਲਾ ਮੰਗੂਗਾ ਆਪਾਂ ਵਾਜਬ ਰੇਟ ਲਾ ਕੇ
ਬਾਈ ਆਪਾਂ ਜੋ ਮਾਰਕੀਟ ਦੇ ਹਿਸਾਬ ਨਾਲ ਰੇਟ ਲਾ ਕੇ ਲੈ ਲਾਂਗੇ, ਮਾਰਕੀਟ ਨਾਲੋਂ ਪੰਜ ਪੰਜ ਹਜ਼ਾਰ ਵੱਧ ਹੀ ਦੇ ਦੇਂਗੇ ਬੰਦੇ।
ਹਾਂ ਆਪਾਂ ਲੈ ਲਵਾਂਗੇ, ਵੱਧ ਹੀ ਦੇ ਕੇ ਆਵਾਂਗੇ, ਹਨਾ।
ਬਿਲਕੁਲ ਬਿਲਕੁਲ।
ਕਰੋ ਮਿੱਤਰੋ, ਹਾਂ ਵੀਡੀਓ ਸ਼ੇਅਰ ਕਰ ਦਿਓ ਭਰਾ ਬਣ ਕੇ, ਬਾਈ ਦਾ ਫਾਇਦਾ ਕਰਨਾ ਆਪਣੇ, ਬਾਈ ਨੂੰ ਟਰੈਕਟਰ ਲੱਭ ਕੇ ਦੇਣਾ।